ਤੁਹਾਨੂੰ ਆਉਣ ਲਈ, ਇਹ ਦੱਸਣ ਦੇ ਲਈ ਕਿ ਪੰਜਾਬ ਦੇ ਹਾਲਾਤ ਅੱਜ ਕਿਹੋ ਜਿਹੇ ਹੈ, ਇਸ ਕਰਕੇ ਫੌਰੀ ਦੋ ਦਿਨਾਂ ਦੇ ਸੱਦੇ ਦੇ ਉੱਤੇ ਇਹ ਜਿਹੜਾ ਪ੍ਰੋਗਰਾਮ ਹੈ ਰੱਖਿਆ ਗਿਆ ਹੈ। ਪਹਿਲੀ ਗੱਲ ਇਹ ਹੈ ਕਿ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਪੰਜਾਬ ਦੀ, ਭਾਰਤ ਦੀ ਢਾਂਚਾ ਢਲਾਈ ਕਰਨ ਦੇ ਉੱਤੇ ਜਿਹੜੀ ਉੱਨੀ ਸੌ ਇਕਾਨਵੇਂ ਦੀਆਂ ਨੀਤੀਆਂ ਨੇ, ਉਹ ਨੀਤੀਆਂ ਲੱਗੇ ਲਾਗੂ ਕਰਨ ਲੱਗੇ ਹੋਏ ਹੈ। ਇਹੀ ਨੀਤੀਆਂ ਨੇ ਅੱਜ ਤੋਂ ਦੋ ਸਾਲ ਪਹਿਲਾਂ ਦਿੱਲੀ ਨਹਿਰੂ ਯੂਨੀਵਰਸਿਟੀ ਦੇ ਵਿੱਚ ਕਿਵੇਂ ਗੁੰਡਿਆਂ ਤੋਂ ਹਮਲਾ ਕਰਾ ਕੇ, ਕਿਵੇਂ ਉਹਦਾ ਭਗਵਾਕਰਨ ਕਰਕੇ, ਕਿਵੇਂ ਉਸ ਅਦਾਰਿਆਂ ਨੂੰ ਆਪਦੇ ਕੰਟਰੋਲ 'ਚ ਲੈਣ ਦੇ ਲਈ ਲੜਾਈ ਲੜੀ ਸੀ। ਪਰ ਆ ਪਿੱਛੇ ਇੱਕ ਹਫ਼ਤੇ ਤੋਂ ਪਹਿਲਾਂ ਜਿਹੜੀਆਂ ਉੱਥੇ ਚੋਣਾਂ ਹੋਈਆਂ ਨੇ, ਉਹਨਾਂ ਨੇ ਦੱਸਤਾ ਕਿ ਇੱਥੋਂ ਦਾ ਵਿਦਿਆਰਥੀ ਵਰਗ ਕਿੰਨਾ ਚੇਤਨ ਹੋ ਗਿਆ, ਆਪਦੀਆਂ ਮੰਗਾਂ ਦੇ ਪ੍ਰਤੀ ਕਿੰਨਾ ਸੰਵੇਦਨਸ਼ੀਲ ਹੋ ਗਿਆ, ਆਪਦੀਆਂ ਮੰਗਾਂ ਨੂੰ ਲੈ ਕੇ ਉਹ ਉਸ ਲੜਾਈ 'ਚ ਪਏ ਸੀ ਤੇ ਉੱਥੇ ਸਿੱਟਾ ਇਹ ਨਿਕਲਿਆ ਕਿ ਕੇਂਦਰ ਦੀ ਸਰਕਾਰ ਹੋਣ ਦੇ ਬਾਵਜੂਦ, ਉਹਨਾਂ ਦਾ ਪੂਰਾ ਜ਼ੋਰ ਲੱਗਣ ਦੇ ਬਾਵਜੂਦ, ਜਿਹੜੇ ਵਿਦਿਆਰਥੀਆਂ ਦੇ ਵਿੰਗ ਸੀ ਉੱਥੇ ਚਾਰੇ ਜਿਹੜੀਆਂ ਸੀਟਾਂ ਨੇ ਉਹ ਲੈ ਕੇ ਗਏ ਹੈ। ਅਸਲ ਦੇ ਵਿੱਚ ਦੋਸਤੋ, ਇਹ ਵਿਦਿਆਰਥੀਆਂ ਦੀ ਲੜਾਈ ਨਹੀਂ ਹੈ, ਇਹ ਲੜਾਈ ਸਾਡੇ ਸਮੂਹ ਪੰਜਾਬੀ ਲੋਕਾਂ ਦੀ ਲੜਾਈ ਹੈ, ਸਾਡੇ ਭਾਰਤ ਦੇ ਲੋਕਾਂ ਦੀ ਲੜਾਈ ਹੈ, ਕਿਉਂਕਿ ਇਹ ਬੱਚੇ ਜਿਹੜੇ ਸਾਡੇ ਯੂਨੀਵਰਸਿਟੀਆਂ 'ਚ ਪੜ੍ਹ ਰਹੇ ਹੈ ਜਾਂ ਸਕੂਲਾਂ 'ਚ ਪੜ੍ਹ ਰਹੇ ਹੈ ਜਾਂ ਕਾਲਜਾਂ 'ਚ ਪੜ੍ਹ ਰਹੇ ਹੈ, ਇਹਨਾਂ ਇਹ ਉਹ ਬੱਚੇ ਹੈ ਜਿਨ੍ਹਾਂ ਨੇ ਆਉਣ ਵਾਲੇ ਸਮਾਜ ਦਾ ਭਵਿੱਖ ਬਣਨਾ ਹੈ, ਜਿਨ੍ਹਾਂ ਨੇ ਜਿਹੜੀ ਆਉਣ ਵਾਲੀਆਂ ਜੱਦੋ ਜਹਿਦਾਂ ਨੇ ਉਹਨਾਂ ਦੇ ਵਿੱਚ ਆਗੂਆਂ ਵਜੋਂ ਸਥਾਪਿਤ ਹੋਣਾ ਹੈ। ਇਹ ਉਹ ਉਮਰ ਹੈ ਜਿਹੜੀ ਵਿਗਿਆਨ ਨਾਲ ਭਰਪੂਰ, ਗਿਆਨ ਨਾਲ ਭਰਪੂਰ ਤੇ ਥੱਲੇ ਉੱਤੋਂ ਕਰਨ ਵਾਲੀ ਜਿਹੜੀ ਪਹੁੰਚ ਵਿਦਿਆਰਥੀ ਲਹਿਰ ਦੇ ਵਿੱਚ ਹੁੰਦੀ ਹੈ। ਇਸ ਕਰਕੇ ਜਿਹੜਾ ਇਹ ਲੜਾਈ ਚੱਲ ਰਹੀ ਹੈ, ਜਦੋਜਹਿਦ ਚੱਲ ਰਹੀ ਹੈ, ਇਹ ਇੱਕ ਸ਼ੁਭ ਸੰਕੇਤ ਹੈ ਕਿ ਸਾਡੇ ਨੌਜਵਾਨ ਇਸ ਪਾਸੇ ਨੂੰ ਵਧੇ ਹੈ, ਇਸ ਪਾਸੇ ਨੂੰ ਤੁਰੇ ਹੈ। ਕਿਉਂਕਿ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਜੇ ਇੱਥੇ ਰੇਲਾਂ ਵੇਚੀਆਂ ਗਈਆਂ, ਉਦੋਂ ਕੋਈ ਨਹੀਂ ਬੋਲਿਆ। ਜੇ ਪੰਜਾਬ ਦਾ ਬਿਜਲੀ ਬੋਰਡ ਵੇਚਣ ਦੀ ਗੱਲ ਲਗਾਤਾਰ ਚੱਲ ਰਹੀ ਹੈ, ਉਦੋਂ ਕੋਈ ਨਹੀਂ ਬੋਲਿਆ। ਜੇ ਇੱਥੋਂ ਦੇ ਸਕੂਲਾਂ ਦਾ ਨਿੱਜੀਕਰਨ ਕਰਨ ਦੀ ਗੱਲ ਹੈ, ਮਤਲਬ ਕੀ ਹੈ? ਮਤਲਬ ਇਹ ਹੈ ਕਿ ਕਹਿੰਦੇ ਹੈ ਕਿ ਭਾਰਤ ਦੀ ਢਾਂਚਾ ਢਲਾਈ ਕਰਨੀ ਹੈ। ਢਾਂਚਾ ਢਲਾਈ ਕਰਨ ਦਾ ਮਤਲਬ ਇਹ ਹੈ ਕਿ ਇਸ ਦੇਸ਼ ਨੂੰ ਉਹ ਸਾਮਰਾਜੀ ਗਿਰਝਾਂ ਆਪਦੇ ਮੁਤਾਬਕ ਢਾਲਣਾ ਚਾਹੁੰਦੀਆਂ ਨੇ।
ਇੱਥੋਂ ਦੇ ਕਿਰਤੀ ਲੋਕਾਂ ਦੇ ਸਮੂਹ ਹੱਕ ਖੋਹਣੇ ਚਾਹੁੰਦੇ ਨੇ, ਉਹਨਾਂ ਦੇ ਜਿਹੜੇ ਜਮਹੂਰੀ ਹੱਕ ਹੈ, ਉਹਨਾਂ ਦੇ ਉੱਤੇ ਛਾਪਾ ਮਾਰਨਾ ਚਾਹੁੰਦੇ ਹੈ। ਇਸ ਕਰਕੇ ਕਦੇ ਭਾਖੜਾ ਡੈਮ ਦੀ ਗੱਲ ਆਉਂਦੀ ਹੈ, ਕਦੇ ਸਾਡੀ ਯੂਨੀਵਰਸਿਟੀਆਂ ਦੀ ਗੱਲ ਆਉਂਦੀ ਹੈ, ਕਦੇ ਖੇਤੀਬਾੜੀ ਦੇ ਜ਼ਮੀਨਾਂ ਵੇਚਣ ਦੀ ਗੱਲ ਆਉਂਦੀ ਹੈ, ਕਦੇ ਕਿਸਾਨ ਦੇ ਉੱਤੇ ਸਾਰੀ ਗੱਲ ਪੀੜ੍ਹੀ ਕਰਨ ਦੀ ਗੱਲ ਆਉਂਦੀ ਹੈ। ਮਤਲਬ ਇਹਦਾ ਸਾਰੀ ਦਾ ਇੱਕ ਹੀ ਹੈ ਕਿ ਇਹ ਸਾਰਿਆਂ ਨੂੰ, ਇਹ ਸਾਰੀਆਂ ਸੰਸਥਾਵਾਂ ਦੇ ਉੱਤੇ ਕੰਟਰੋਲ ਕਰਕੇ ਪ੍ਰਾਈਵੇਟਾਂ ਦਾ ਕਬਜ਼ਾ ਕਰਾਉਣਾ ਚਾਹੁੰਦੇ ਹੈ। ਸਾਡੇ ਹੱਥਾਂ ਤੋਂ, ਸਾਡੇ ਬੱਚਿਆਂ ਤੋਂ ਗਿਆਨ ਖੋਹਣਾ ਚਾਹੁੰਦੇ ਹੈ। ਸਾਡੇ ਵੱਲੋਂ ਇਲਾਜ ਕਰਾਉਣ ਦੀ ਜਿਹੜੀ ਹੈਸੀਅਤ ਹੈ, ਉਹ ਖੋਹਣੀ ਚਾਹੁੰਦੇ ਹੈ। ਸਾਡੇ ਖੇਤਾਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਜਿਹੜੀ ਲਾਈਟ ਦੀ ਰੋਸ਼ਨੀ ਹੈ, ਉਹ ਆਉਣ ਵਾਲੇ ਸਮੇਂ ਵਿੱਚ ਖੋਹਣ ਜਾ ਰਹੇ ਹੈ। ਇਹ ਅੱਡ ਅੱਡ ਬਿੱਲ ਹੈ, ਜਿਹੜੇ ਬਿੱਲਾਂ ਦੇ ਤਹਿਤ ਇਹ ਇਹਨਾਂ ਤੇ ਕਬਜ਼ਾ ਕਰਨ ਜਾ ਰਹੇ ਹੈ। ਇਸ ਕਰਕੇ ਇਹ ਇੱਕ ਸ਼ੁਭ ਸੰਕੇਤ ਹੈ। ਕੱਲ੍ਹ ਆਪਣੇ ਪ੍ਰਧਾਨ ਜੀ ਵੱਡੀ ਗਿਣਤੀ ਦੇ ਵਿੱਚ ਹਮਾਇਤ ਦਾ ਐਲਾਨ ਕਰਕੇ ਆਏ ਹੈ। ਪਹਿਲਾਂ ਆਪਣਾ ਪ੍ਰੈਸ ਨੋਟ ਆਇਆ ਹੈ ਤੇ ਆਪਾਂ ਕੱਲੀ ਇਹ ਗੱਲ ਨਹੀਂ ਕਹਿੰਦੇ ਵੀ ਇਕੱਲੇ ਪ੍ਰੈਸ ਨੋਟ ਤੱਕ ਸੰਬੋਧਿਤ ਰਹਿੰਦੇ ਆ। ਆਪਾਂ ਸਮਝਦੇ ਹਾਂ ਕਿ ਇਹ ਯੂਨੀਵਰਸਿਟੀਆਂ ਅਸਲ ਜਦੋਂ ਤੱਕ ਇਹ ਚੱਲਦੀਆਂ ਨੇ ਜਾਂ ਇਹਨੂੰ ਅਸੀਂ ਆਪਣੀ ਤਾਕਤ ਦੇ ਨਾਲ ਚਲਵਾਵਾਂਗੇ, ਉਦੋਂ ਤੱਕ ਵਿੱਦਿਆ ਸਾਡੇ ਹਿੱਸੇ 'ਚ ਰਹੂਗੀ। ਉਦੋਂ ਬਾਅਦ ਵਿੱਦਿਆ ਸਾਡੇ ਹਿੱਸੇ 'ਚ ਨਹੀਂ ਰਹੂਗੀ, ਸਾਡੀ ਪਹੁੰਚ ਤੋਂ ਦੂਰ ਵਗ ਜੂਗੀ। ਇੱਕ ਪ੍ਰੋਗਰਾਮ ਤਾਂ ਇਹ ਹੈ ਜਿਹਦੇ ਸੰਬੰਧ ਦੇ ਵਿੱਚ ਵੱਖ-ਵੱਖ ਬੁਲਾਰੇ ਤੁਹਾਡੇ ਨਾਲ ਸੰਬੋਧਿਤ ਹੋਣਗੇ, ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨਗੇ। ਦੂਜੀ ਜਿਹੜੀ ਮੰਗ ਹੈ, ਉਹ ਮੰਗ ਇਹ ਹੈ ਕਿ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਜੇਲ੍ਹਾਂ ਨੇ, ਜੇ ਐਂ ਕਹਿਣਾ ਹੋਵੇ, ਛੇ ਲੱਖ ਬਾਈ ਹਜ਼ਾਰ ਕੈਦੀ ਉਹਨਾਂ ਜੇਲ੍ਹਾਂ 'ਚ ਤੁੰਨੇ ਹੋਏ ਹੈ, ਜੇ ਉਹਨਾਂ ਦੀ ਸਮਰੱਥਾ ਚਾਰ ਲੱਖ ਕੈਦੀ ਰੱਖਣ ਦੀ ਹੈ। ਅਗਲੀ ਗੱਲ ਦੋਸਤੋ ਇਹ ਹੈ ਕਿ ਜਿਹੜੇ ਕੋਈ ਵੀ ਇਨਸਾਨ ਹੈ ਜਿਹਦੇ ਉੱਤੇ ਪਰਚਾ ਦਰਜ ਹੋਇਆ ਹੈ, ਪਰਚਾ ਦਰਜ ਹੋਣ ਤੋਂ ਬਾਅਦ ਕਈ ਇਹੋ ਜਿਹੇ ਹੈ ਜਿਨ੍ਹਾਂ ਦਾ ਟ੍ਰਾਇਲ ਨਹੀਂ ਚੱਲਿਆ, ਨਾ ਉਹਨਾਂ ਦੀ ਜ਼ਮਾਨਤ ਹੋਈ ਹੈ, ਉਹਨਾਂ ਨੂੰ ਧੱਕੇ ਨਾਲ ਉੱਥੇ ਰੱਖਿਆ ਹੋਇਆ ਹੈ। ਕਈ ਇਹੋ ਜਿਹੇ ਕੇਸ ਵੀ ਸਾਹਮਣੇ ਆਏ ਹੈ ਜਿਹੜੇ ਤੀਹ ਤੀਹ ਸਾਲ ਦੇ ਜੇਲ੍ਹ ਤੋਂ ਬਿਨਾਂ ਬਾਹਰ ਨਹੀਂ ਆ ਸਕੇ, ਜਿਨ੍ਹਾਂ ਦੀ ਜ਼ਮਾਨਤ ਉਸ ਸਮੇਂ ਹੋ ਸਕਦੀ ਸੀ, ਪਰ ਹੋਈ ਕਿਹੜੀ ਗੱਲ ਤੋਂ ਨਹੀਂ ਹੋਈ? ਇਸ ਕਰਕੇ ਨਹੀਂ ਕਿ ਉਹਨਾਂ ਦੀ ਕੋਈ ਜ਼ਮਾਨਤ ਕਰਾਉਣ ਵਾਲਾ ਨਹੀਂ ਸੀ। ਇੱਕ ਰਮੇਸ਼ ਦੀ ਗੱਲ ਆਈ ਹੈ ਕਿ ਤੀਹ ਹਜ਼ਾਰ ਰੁਪਇਆ ਦਾ ਬੌਂਡ ਭਰਨਾ ਸੀ, ਬਾਈ ਸਾਲ ਜੇਲ੍ਹ ਕੱਟ ਕੇ ਆਇਆ, ਤੀਹ ਹਜ਼ਾਰ ਦਾ ਬੌਂਡ ਨਹੀਂ ਭਰ ਸਕਿਆ। ਸਾਡੀ ਫਿਰ ਮੰਗ ਕੀ ਹੋਣੀ ਚਾਹੀਦੀ ਹੈ? ਸਾਡੀ ਮੰਗ ਹੋਣੀ ਚਾਹੀਦੀ ਹੈ ਕਿ ਸਮੁੱਚੇ ਭਾਰਤ ਦੇ ਵਿੱਚ ਚਾਹੇ ਉਹ ਜੰਗਲ ਜਾਂ ਜਲ ਦੀ ਰਾਖੀ ਕਰਨ ਵਾਲੇ ਲੋਕ ਹੈ, ਜਾਂ ਆਪਦੇ ਹੱਕਾਂ ਨੂੰ ਰਾਖੀ ਕਰਨ ਵਾਲੇ ਲੋਕ ਹੈ, ਜਾਂ ਉਹ ਲੋਕ ਹੈ ਜਿਹੜਾ ਅਸੀਂ ਦਿੱਲੀ ਦੇ ਵਿੱਚ ਤੇਰਾਂ ਮਹੀਨੇ ਮੋਰਚਾ ਲਾ ਕੇ ਆਏ ਹਾਂ। ਸਾਡੇ ਅੱਠ ਤੋਂ ਦਸ ਜਿਹੜੇ ਦੇਸ਼ ਧਰੋਹੀ ਦੇ ਪਰਚੇ ਹੈ, ਹੋਰ ਬਹੁਤ ਸਾਰੇ ਪਰਚੇ ਹੈ। ਬਹੁਤ ਸਾਰੇ ਬੁੱਧੀਜੀਵੀ ਜਿਹੜੇ ਇਹ ਗੱਲ ਕਹਿੰਦੇ ਹੈ ਕਿ ਅਸਲ ਦੇ ਵਿੱਚ ਇਹ ਦੇਸ਼ ਆਰਥਿਕ ਤੌਰ ਤੇ ਗੁਲਾਮ ਹੋਣ ਜਾ ਰਿਹਾ ਹੈ, ਜਿਹੜੇ ਸਾਨੂੰ ਸਿੱਖਿਅਤ ਕਰਨ ਵਾਸਤੇ ਵੱਖ-ਵੱਖ ਥਾਵਾਂ ਤੋਂ ਲਿਖਦੇ ਹੈ, ਬੋਲਦੇ ਹੈ, ਨਾਟਕ ਕਰਦੇ ਹੈ, ਕਵਿਤਾ ਕਵਿਤਾ ਰਾਹੀਂ ਦੱਸਦੇ ਹੈ, ਉਹਨਾਂ ਨੂੰ ਬਿਨਾਂ ਵਜ੍ਹਾ ਦੇ ਵਿੱਚੋਂ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਤੁੰਨੇ ਹੋਏ ਹੈ। ਕਿਉਂਕਿ ਤੁੰਨੇ ਇਸ ਕਰਕੇ ਹੈ ਕਿ ਜਿਹੜਾ ਇਹ ਕਹਿੰਦੇ ਹੈ ਕਿ ਭਾਰਤ ਇੱਕ ਜਮਹੂਰੀਆ ਦੇਸ਼ ਹੈ, ਭਾਰਤ ਦੇ ਚੌਥੇ ਨੰਬਰ ਦੇ ਉੱਤੇ ਹੈ, ਤਿੰਨ ਦੇਸ਼ ਇਹ ਤੋਂ ਪਹਿਲਾਂ ਧੱਕੜ ਹੈ, ਚੌਥਾ ਇਹ ਦੇਸ਼ ਹੈ ਜਿਹੜਾ ਆਪਾਸ਼ਾਹੀ ਰਾਜ ਹੈ, ਜਿਹੜਾ ਧੱਕੇ ਨਾਲ ਡਾਂਗ ਦੇ ਜ਼ੋਰ ਕਾਨੂੰਨ ਲਾਗੂ ਕਰਕੇ ਸਾਡੀ ਜ਼ਮੀਨ, ਸਾਡੀ ਕਿਰਤ, ਸਾਡੇ ਬੱਚਿਆਂ ਦਾ ਰੁਜ਼ਗਾਰ, ਸਾਡੀ ਵਿੱਦਿਆ, ਉਹਦੇ ਸਾਰੀ ਦੇ ਉੱਤੇ ਹਮਲਾ ਹਮਲਾ ਇਹਨਾਂ ਨੇ ਵਿੱਢਿਆ ਹੋਇਆ ਹੈ ਤੇ ਉਹਨਾਂ ਨੂੰ ਸਾਰੇ ਨੂੰ ਆਪਣੀ ਮੁੱਠੀ 'ਚ ਲੈਣਾ ਚਾਹੁੰਦੇ ਹੈ। ਇਸ ਕਰਕੇ ਦੋਸਤੋ, ਜਿਹੜੀ ਸਾਡੀ ਲੜਾਈ ਹੈ, ਸਾਡੀ ਲੜਾਈ ਕਿਸੇ ਧਰਮ ਤੱਕ, ਕਿਸੇ ਫਿਰਕੇ ਤੱਕ, ਕਿਸੇ ਇਲਾਕੇ ਤੱਕ ਸੀਮਤ ਨਹੀਂ ਹੈ, ਕਿਉਂਕਿ ਅਸੀਂ ਭਾਰਤ ਦੇ ਕਿਸਾਨਾਂ ਦੀ ਨੁਮਾਇੰਦਗੀ ਕਰਨ ਵਾਲੀ ਜਥੇਬੰਦੀ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਉਹ ਕਿਸੇ ਵੀ ਧਰਮ ਦਾ ਹੋਵੇ, ਉਹ ਕਿਸੇ ਵੀ ਫਿਰਕੇ ਦਾ ਹੋਵੇ, ਉਹਦੀ ਕੋਈ ਵੀ ਜਾਤ ਹੋਵੇ, ਜਿਹੜੇ ਇੱਥੋਂ ਦੇ ਕੇਸ ਹੈ ਉਹਨਾਂ ਨੇ ਉਹ ਸਾਰੇ ਕੇਸ ਲੜ ਲਏ, ਸਜ਼ਾ ਪੂਰੀ ਕਰ ਲਈ। ਪੂਰੀ ਕਰਨ ਤੋਂ ਬਾਅਦ ਉਹਨਾਂ ਦਾ ਇੱਕ ਜਮਹੂਰੀ ਹੱਕ ਹੈ ਕਿ ਉਹਨਾਂ ਸਾਰਿਆਂ ਨੂੰ ਜੇਲ੍ਹ ਤੋਂ ਬਾਹਰ ਕੱਢਣਾ ਚਾਹੀਦਾ ਹੈ। ਇਸ ਕਰਕੇ ਆਹ ਦੋ ਮੰਗਾਂ ਨੇ, ਜਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਸੱਦਿਆ ਹੈ ਤੇ ਆਪਾਂ ਰੋਸ ਕਰਨ ਤੋਂ ਬਾਅਦ ਜਿਹੜਾ ਇੱਥੇ ਮੁਜ਼ਾਹਰਾ ਹੈ ਜਾਂ ਉਹ ਜੋ ਵੀ ਆਪਣੀ ਵਿਉਂਤ ਬਣੂਗੀ, ਉਹ ਆਪਾਂ ਕਰਾਂਗੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਤੀਜੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਇਹ ਦੋ ਗੱਲਾਂ ਮੇਨ ਨੇ ਜਿਹੜੀਆਂ ਉੱਤੇ ਅੱਜ ਆਪਣਾ ਪ੍ਰੋਗਰਾਮ ਹੈ। ਪਰ ਤੀਜੀ ਗੱਲ ਇਹ ਹੈ ਮਿੱਤਰੋ ਕਿ ਤੁਸੀਂ ਖੇਤੀ ਕਰਦੇ ਹੋ, ਜਦੋਂ ਅਸੀਂ ਬਿਜਲੀ ਬੋਰਡ ਦੀ ਲੜਾਈ ਵਾਸਤੇ ਮਦਦ ਦੀ ਗੱਲ ਕਰਦੇ ਹਾਂ, ਉਦੋਂ ਤੁਹਾਨੂੰ ਐਂ ਲੱਗਦਾ ਵੀ ਕਿਸੇ ਹੋਰ ਦੀ ਮਦਦ ਕਰਨ ਚੱਲੇ ਹੈ। ਜਦੋਂ ਡਾਕਟਰਾਂ ਦੀ ਲੜਾਈ ਦੀ ਹਮਾਇਤ ਕਰਦੇ ਹਾਂ, ਉਦੋਂ ਵੀ ਤੁਹਾਨੂੰ ਓਪਰਾ ਲੱਗਦਾ ਹੈ। ਅੱਜ ਆ ਵਿਦਿਆਰਥੀ ਲੜ ਰਹੇ ਹੈ, ਇਸ ਇਹਨਾਂ ਦੀ ਹਮਾਇਤ ਕਰਨੀ ਹੈ, ਕਿਉਂਕਿ ਇਹਨਾਂ ਦੀ ਹਮਾਇਤ ਨਹੀਂ ਹੈ, ਇਹ ਸਾਡੇ ਬੱਚੇ ਹੈ, ਇਹ ਸਾਡੇ ਪਰਿਵਾਰਾਂ ਚੋਂ ਹੈ, ਇਹ ਕਿਸਾਨਾਂ ਚੋਂ ਹੈ, ਇਹ ਕਿਰਤੀਆਂ ਚੋਂ ਹੈ, ਇਹ ਸਾਡੇ ਮੁਲਾਜ਼ਮਾਂ ਚੋਂ ਹੈ। ਇਸ ਕਰਕੇ ਸਾਡੀ ਸਾਰਿਆਂ ਦੀ ਲੜਾਈ ਸਾਂਝੀ ਹੈ। ਦੁਸ਼ਮਣ ਡਾਢਾ ਹੈ, ਦੁਸ਼ਮਣ ਤਕੜਾ ਹੈ, ਦੁਸ਼ਮਣ ਲਵੇ ਬਹੁਤ ਵੱਡੀ ਤਾਕਤ ਹੈ, ਪਰ ਉਸ ਤਾਕਤ ਨੂੰ ਭੰਨਿਆ ਜਾ ਸਕਦਾ ਹੈ। ਉਸ ਤਾਕਤ ਤਾਕਤ ਨੂੰ ਤੁਸੀਂ ਪਹਿਲਾਂ ਦਿੱਲੀ ਦੇ ਮੋਰਚੇ ਵਿੱਚ ਭੰਨ ਕੇ ਆਏ ਹੋ। ਅਸੀਂ ਵਿਦਿਆਰਥੀਆਂ ਨੂੰ ਅਪੀਲ ਕਰਾਂਗੇ ਕਿ ਇਸ ਘੋਲ ਨੂੰ ਇੱਕ ਦੋ ਗੱਲਾਂ ਇਸ ਘੋਲ ਦੇ ਸਬਕ ਵਜੋਂ ਲੈਣੀਆਂ ਚਾਹੀਦੀਆਂ ਨੇ। ਪਹਿਲੀ, ਜਿੰਨੇ ਵੀ ਸਿਆਸੀ ਇੱਥੇ ਲੋਕ ਫਿਰਦੇ ਐ, ਉਹਨਾਂ ਨੂੰ ਘੋਲ ਦੇ ਲਵੇ ਨਹੀਂ ਲੱਗਣ ਦੇਣਾ ਚਾਹੀਦਾ। ਦੂਜਾ, ਜਿੰਨੇ ਵੀ ਫਿਰਕਾ ਪ੍ਰਸਤ ਹੈ, ਚਾਹੇ ਉਹ ਕਿਸੇ ਵੀ ਫਿਰਕੇ ਦੇ ਹੈ, ਉਹਨਾਂ ਨੂੰ ਘੋਲ ਤੋਂ ਦੂਰ ਰੱਖਣਾ ਚਾਹੀਦਾ ਹੈ, ਕਿਉਂਕਿ ਇਸ ਘੋਲ ਦਾ ਜਿਹੜਾ ਅਦਾਰਾ ਹੈ ਉਹਨੂੰ ਵਿਸ਼ਾਲ ਕਰਨਾ ਚਾਹੀਦਾ ਹੈ। ਉੱਥੇ ਮਜ਼ਦੂਰ, ਉੱਥੇ ਕਿਸਾਨ, ਉੱਥੇ ਮੁਲਾਜ਼ਮ, ਉੱਥੇ ਉਹ ਸਾਰੇ ਲੋਕ ਜਾਣ ਤਾਂ ਕਿ ਇੱਕ ਪਿਰਤ ਪਵੇ ਸਾਂਝੀ ਲੜਾਈ ਲੜਨ ਦੀ, ਸਾਂਝੀ ਲੜਾਈ ਲੜ ਕੇ ਦੁਸ਼ਮਣ ਨੂੰ ਹਰਾਉਣ ਦੀ। ਇਸ ਕਰਕੇ ਮਿੱਤਰੋ, ਜਿਹੜੇ ਆਉਣ ਵਾਲੇ ਸਮੇਂ ਹੈ, ਆਉਣ ਵਾਲਾ ਭਵਿੱਖ ਹੈ, ਉਹ ਜਿਹੜੇ ਕੈਦੀਆਂ ਵਾਲੀ ਆਪਣੀ ਗੱਲ ਚੱਲਦੀ ਹੈ, ਇਹ ਵਧਣੀ ਹੈ। ਵਧਣੀ ਇਸ ਕਰਕੇ ਹੈ, ਹਾਕਮਾਂ ਨੂੰ ਇਹ ਆਪਦੇ ਆਪ ਤੇ ਮਾਣ ਹੈ ਕਿ ਡਾਂਗ ਦੇ ਜ਼ੋਰ, ਕਾਨੂੰਨਾਂ ਦੇ ਜ਼ੋਰ ਇਹ ਲੋਕਾਂ ਨੂੰ ਦਬਾਇਆ ਜਾ ਸਕਦਾ ਹੈ। ਜੇ ਡਾਂਗਾਂ ਦੇ ਜ਼ੋਰ, ਗੋਲੀਆਂ ਦੇ ਜ਼ੋਰ ਇਹ ਲੋਕ ਦਬਾਏ ਜਾ ਸਕਦੇ ਤਾਂ ਜਲਿਆਂ ਵਾਲੇ ਬਾਗ ਦਾ ਸਾਕਾ ਕਦੇ ਨਾ ਹੁੰਦਾ। ਜੇ ਉੱਥੇ ਸਾਕਾ ਹੋਣ ਤੋਂ ਪਹਿਲਾਂ ਜੇ ਲੋਕਾਂ ਨੂੰ ਐਮਰਜੈਂਸੀ ਵਰਗੀ ਹਾਲਤ ਕਰਕੇ ਅੰਦਰ ਵਾੜਨ ਦੀ ਗੱਲ ਕੀਤੀ ਹੈ, ਲੋਕ ਉੱਥੇ ਢੋਲ ਵਜਾ ਕੇ ਤੁਰੇ ਹੈ। ਉਹ ਅੰਗਰੇਜ਼ ਜਿਹੜੇ ਕਹਿੰਦੇ ਸੀ ਸਾਡੇ ਰਾਜ 'ਚ ਸੂਰਜ ਨਹੀਂ ਛਿਪਦਾ, ਉਹਨਾਂ ਨੂੰ ਮਜਬੂਰ ਕਰਤਾ ਸੀ ਅੰਮ੍ਰਿਤਸਰ ਛੱਡਣ ਦੇ ਲਈ। ਇਸ ਕਰਕੇ ਇਹ ਉਹੋ ਜਿਹੀ ਲੜਾਈ ਹੈ। ਇਸ ਕਰਕੇ ਪਰ ਇਹ ਲੜਾਈ ਛੋਟੀ ਕਿਵੇਂ ਹੈ? ਛੋਟੀ ਇਸ ਕਰਕੇ ਹੈ ਕਿ ਉਹ ਲੋਕ ਪੰਜ ਪਰਸੈਂਟ ਹੈ, ਅਸੀਂ ਪਚਾਨਵੇਂ ਪਰਸੈਂਟ ਹਾਂ। ਪਰ ਫਰਕ ਇਸ ਗੱਲ ਦਾ ਹੈ ਕਿ ਸਾਡੀ ਚੇਤਨਾ, ਸਾਡੀ ਬੁੱਧੀ, ਸਾਡੇ ਪਰਿਵਾਰਾਂ 'ਚ ਲਿਜਾਉਣ ਦੀ ਗੱਲ ਜਦੋਂ ਇਹ ਅਸੀਂ ਲੈ ਜਾਵਾਂਗੇ, ਉਦੋਂ ਉਹ ਠੀਂਗਣੇ ਹੋ ਜਾਣਗੇ, ਉਹਨਾਂ ਦੇ ਕੋਲੇ ਕੋਈ ਤਾਕਤ ਨਹੀਂ। ਕਿਉਂਕਿ ਇਹ ਗੱਲ ਸੱਚੀ ਹੈ ਕਿ ਲੋਕ ਇਤਿਹਾਸ ਦੇ ਸਿਰਜਣਹਾਰੇ ਹੈ, ਇਹ ਇਤਿਹਾਸ ਸਿਰਜਦੇ ਹੈ। ਜਦੋਂ ਇਹ ਤੁਰਦੇ ਹੈ, ਇਹ ਉਸ ਕਾਵਿ ਦੀ ਲਾਈਨ ਸਹੀ ਕਰਦੇ ਹੈ। ਅਸੀਂ ਰਾਹਾਂ ਤੇ ਨਹੀਂ ਤੁਰਦੇ, ਜਦੋਂ ਤੁਰਦੇ ਹਾਂ ਉੱਥੇ ਰਾਹ ਬਣਦੇ ਹੈ। ਆਸ ਕਰਾਂਗੇ ਕਿ ਅਗਲੇ ਪ੍ਰੋਗਰਾਮਾਂ ਦੇ ਵਿੱਚ ਵੱਧ ਗਿਣਤੀ ਦੇ ਵਿੱਚ ਆਉਂਗੇ ਤਾਂ ਕਿ ਜਿਹੜੇ ਘੋਲ ਹੈ ਇਹਨਾਂ ਨੂੰ ਜਿੱਤ ਤੱਕ ਲੈ ਕੇ ਜਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਕਰਕੇ ਭਰਾਵੋ, ਸੈਕਟਰੀ ਸਾਹਿਬ ਆ ਗਏ, ਸਾਰੇ ਭਰਾ ਪੂਰੇ ਜੱਚ ਕੇ ਬੈਠੇ ਰਹੋ, ਕਿਉਂਕਿ ਬੁਲਾਰਿਆਂ ਦੀਆਂ ਗੱਲਾਂ ਬਹੁਤ ਸੁਣਨ ਯੋਗ ਨੇ। ਇਸ ਕਰਕੇ ਮੈਂ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।